ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਇਹ ਇੱਕ ਧਾਰਮਿਕ ਇਵੈਂਟ ਬਹੁਤ ਵੱਡਾ ਹੈ, ਬਹੁਤ ਵੱਡੀ ਸ਼ਤਾਬਦੀ ਜਿਹੜੀ ਆ ਰਹੀ ਹੈ, ਇਹ ਵੀ ਤੁਹਾਨੂੰ ਲੱਗਦਾ ਹੈ ਕਿ ਇਨਕੈਸ਼ ਕਰਨ ਦੀ ਇੱਕ ਕੋਸ਼ਿਸ਼ ਹੈ ਕਿ ਭਾਈ ਸਿੱਖਾਂ ਦੇ ਹਿਰਦੇ ਪਹਿਲੇ ਵਲੂੰਧਰੇ ਹੋਏ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਵੀ ਉਹ ਤੋਂ ਥੋੜਾ ਜਿਹਾ ਧਿਆਨ ਇੱਧਰ ਹੋ ਜਾਏਗਾ ਕਿ ਨਹੀਂ ਭਾਈ ਇਹ ਸਰਕਾਰ ਵੀ ਸਿੱਖ ਪੰਥ ਦੀ ਦਰਦੀ ਹੈ, ਹਿਤੈਸ਼ੀ ਹੈ।
ਮੈਂ ਕਹਿੰਦਾ ਦੋ ਗੱਲਾਂ। ਡੇਰਾ ਰਾਮ ਰਹੀਮ ਕਿਉਂਕਿ ਇਹਨਾਂ ਦੀਆਂ ਵੋਟਾਂ ਨੂੰ ਕਸਾਰਾ ਲੱਗਦਾ, ਕਿਉਂ ਨਹੀਂ ਉਹਦੇ ਤੇ ਕੋਈ ਐਕਸ਼ਨ ਕੀਤਾ ਅਜੇ ਤੱਕ ਇਹਨਾਂ ਨੇ? ਜੇ ਇਹਨਾਂ ਦੇ ਦਿਲ ਦੇ ਵਿੱਚ ਇੰਨਾ ਸਿੱਖ ਦਰਦ ਦਾ ਉਬਾਲੇ ਖਾ ਰਿਹਾ, ਇਹ ਸਾਰੇ ਪਖੰਡੀ ਹੈ।
ਹੂੰ ਹੂੰ
ਸਿੱਖੀ ਨੂੰ ਪਲੇਟਫਾਰਮ ਤੌਰ ਤੇ ਰਾਜਨੀਤਿਕ ਲਾਹੇ ਲਈ ਵਰਤਣਾ ਚਾਹੁੰਦੇ ਆ, ਆਪਣਾ ਦਰਦ ਦੱਸਣਾ ਚਾਹੁੰਦੇ ਆ। ਅਸਲ 'ਚ ਮਤਲਬ ਬਿਲਕੁਲ ਤੁਸੀਂ ਠੀਕ ਆ, ਦੋ ਹਜ਼ਾਰ ਸਤਾਈ ਅੱਗੇ ਦਿਖਦਾ।
ਹੂੰ
ਰਾਜਨੀਤੀ ਇੱਕ ਇਹੋ ਜਿਹੀ ਅਮਰਵੇਲ ਆ, ਕਿਤਿਓਂ ਵੀ ਇਹਨਾਂ ਨੂੰ ਵੋਟਾਂ ਮਿਲ ਜਾਣ ਉੱਥੇ ਹੀ ਚੜ ਜਾਂਦੀ ਹੈ ਅਮਰਵੇਲ, ਐਨ ਪੈਰਾਸਾਈਟ ਆ।
ਹੂੰ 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 ਹੂੰ
ਕਿਤੇ ਡੇਰਾ ਮਿਲ ਜੇ, ਕੋਈ ਕਿਤੇ ਕੋਈ ਇੰਸਟੀਟਿਊਸ਼ਨ ਮਿਲ ਜੇ।
ਹੂੰ
ਇਹ ਸਰਕਾਰ ਪਹਿਲੀ ਵਾਰੀਆਂ ਕਿ ਦੋ ਦੋ ਇੱਟਾਂ ਲਾ ਕੇ ਤੇ ਉਹਦੇ ਨਾਲੋਂ ਸੌ ਸੌ ਗੁਣਾ ਮਹਿੰਗਾ ਪੱਥਰ ਲਾਤਾ ਉੱਥੇ, ਦੋ ਦੋ ਇੱਟਾਂ ਸਕੂਲਾਂ ਦੇ ਵਿੱਚ ਲਾ ਕੇ। ਇਹ ਕੀ ਕੰਮ ਹੈ ਇਹਨਾਂ ਦਾ? ਕਹਿੰਦੇ ਪੰਜਾਹ ਦਿਨ ਅਸੀਂ ਇਨੈਗੋਰੇਸ਼ਨ ਹੀ ਕਰਦੇ ਰਾਂਗੇ। ਇਹ ਸਿੱਖਿਆ ਕ੍ਰਾਂਤੀ ਹੈ। ਆ ਜਾ ਕੇ ਜੋ ਆਪ ਕੱਲ ਇੱਕ ਗਰਭਵਤੀ ਔਰਤ, ਉਹਨੂੰ ਉੱਥੇ ਹਸਪਤਾਲ ਦੇ ਵਿੱਚ ਕੱਖ ਵੀ ਨਹੀਂ ਸੀਗਾ, ਉਹਦੇ ਬੱਚੇ ਦੀ ਡੈਥ ਹੋ ਗਈ ਆ।
ਹਾਂਜੀ ਹਾਂ। ਹੂੰ।
ਇਹ ਕਿਹੜਾ ਇਹਨਾਂ ਦਾ ਸਿੱਖਿਆ ਸਿਹਤ ਮਾਡਲ ਹੈਗਾ ਜੀ? ਤੁਸੀਂ ਖੰਨੇ ਦੀ ਗੱਲ ਮੈਂ ਦੱਸ ਰਿਹਾ, ਇਹ ਦੇਖ ਲਓ ਤੁਸੀਂ, ਧਰਾਤਲ ਤੇ ਕੁਝ ਨਹੀਂ ਹੋ ਰਿਹਾ।